ਬਾਈ, ਫਿਰ ਮੇਰਾ ਕੀ ਕਸੂਰ ਹੈ? ਮੈਨੂੰ ਤਾਂ ਦੱਸੋ ਤੁਸੀਂ। ਬਾਈ, ਆ।
ਹਾਂਜੀ ਦੋਸਤੋ, ਕੱਲ ਗੁਲਾਬ ਸਿੱਧੂ ਆਪਣੇ ਸਾਥੀ ਨਾਲ ਚਾਰ ਕਿਸ਼ਤੀਆਂ ਲੈ ਕੇ ਉੱਥੋਂ ਲੰਘ ਰਿਹਾ ਸੀ। ਫਿਰ ਇਦੋਂ ਬਾਅਦ ਲੋਕਾਂ ਨੇ ਵਿਰੋਧ ਕੀਤਾ ਕਿ ਅਸੀਂ ਕਿੰਨੇ ਟਾਈਮ ਤੋਂ ਉਰੇ ਬੈਠੇ ਹਾਂ, ਸਾਡੇ ਕੋਲ ਰਾਸ਼ਨ ਹੈ, ਅਸੀਂ ਹੜ੍ਹ ਪੀੜਤ ਲੋਕਾਂ ਦੀ ਮਦਦ ਕਰਨੀ ਹੈ, ਪਰ ਸਾਨੂੰ ਕਿਸ਼ਤੀਆਂ ਪ੍ਰੋਵਾਈਡ ਨਹੀਂ ਹੋਈਆਂ, ਪਰ ਇਹਨਾਂ ਕਲਾਕਾਰਾਂ ਨੂੰ ਪਹਿਲਾਂ ਮਿਲ ਗਈਆਂ। ਅਸੀਂ ਇਹਨਾਂ ਕਲਾਕਾਰਾਂ ਦਾ ਵਿਰੋਧ ਕਰਦੇ ਹਾਂ, ਕਿਸ਼ਤੀਆਂ ਸਾਨੂੰ ਮਿਲਣ ਨਾ ਕਿ ਇਹਨਾਂ ਨੂੰ। ਇਹ ਗੱਲ ਨਾਲ ਮੈਂ ਵੀ ਸਹਿਮਤ ਹਾਂ ਕਿ ਕਿਸ਼ਤੀ ਪਹਿਲਾਂ ਇਹਨਾਂ ਲੋਕਾਂ ਨੂੰ ਮਿਲਣੀ ਸੀ ਜਿਨ੍ਹਾਂ ਨੇ ਰਾਸ਼ਨ ਲੈ ਕੇ ਜਾਣਾ, ਨਾ ਕਿ ਕਲਾਕਾਰਾਂ ਨੂੰ। ਪਰ ਦੋਸਤੋ, ਇਹਦੇ ਵਿੱਚ ਗੁਲਾਬ ਸਿੱਧੂ ਦਾ ਕੀ ਕਸੂਰ ਹੋਇਆ? ਉਹਨੂੰ ਤਾਂ ਇਹ ਵੀ ਨਹੀਂ ਪਤਾ ਸੀ ਕਿ ਕਿਸ਼ਤੀ ਵਿੱਚ ਰਾਸ਼ਨ ਜਾਣਾ। ਜੇਕਰ ਉਹ ਬਾਈ ਨੂੰ ਪਤਾ ਹੁੰਦਾ ਤਾਂ ਸ਼ਾਇਦ ਉਹਨੇ ਕਦੇ ਵੀ ਆਪ ਕਿਸ਼ਤੀ ਨਹੀਂ ਲੈ ਕੇ ਆਉਣੀ ਸੀ। ਮੈਂ ਲੋਕਾਂ ਅੱਗੇ ਬੇਨਤੀ ਕਰਦਾ ਕਿ ਛੋਟੀ ਜਿਹੀ ਗੱਲ ਦਾ ਇੰਨਾ ਵੱਡਾ ਵਿਵਾਦ ਨਾ ਬਣਾਇਆ ਕਰੋ। ਹਾਂ, ਮੰਨਦੇ ਹਾਂ ਕਿ ਗਲਤੀ ਹੋਈ ਹੈ, ਪਰ ਇੰਨੇ ਵੱਡੇ ਇਕੱਠ ਦੇ ਵਿੱਚ, ਇੰਨੇ ਵੱਡੇ ਕੰਮ ਦੇ ਵਿੱਚ ਛੋਟੀਆਂ-ਮੋਟੀਆਂ ਗਲਤੀਆਂ ਹੋ ਜਾਂਦੀਆਂ ਨੇ, ਪਰ ਉਹਨਾਂ ਨੂੰ ਸੁਲਝਾਉਣਾ ਅਸੀਂ ਆਪ ਹੀ ਹੈ, ਬੈਠ ਕੇ ਸਮਝਾਉਣਾ ਗਾ। ਉੱਥੇ ਅਨਾਉਂਸਮੈਂਟ ਕਰਾਈ ਜਾਵੇ ਕਿ ਭਾਈ ਅੱਗੇ ਤੋਂ ਧਿਆਨ ਰੱਖਿਆ ਜਾਵੇ, ਕਿਸੇ ਆਰਟਿਸਟ ਨੂੰ ਪਹਿਲਾਂ ਕਿਸ਼ਤੀ ਨਾ ਦਿਓ, ਕਿਸ਼ਤੀ ਪਹਿਲਾਂ ਉਹਨੂੰ ਦਿਓ ਜਿਹਨੇ ਰਾਸ਼ਨ ਲੈ ਕੇ ਜਾਣਾ, ਨਾ ਕਿਸੇ ਹੋਰ ਬੰਦੇ ਨੂੰ। ਮੇਰਾ ਵੀਡੀਓ ਬਣਾਉਣ ਦਾ ਇਹੀ ਮਕਸਦ ਹੈ ਕਿ ਇਹ ਮੁੱਦੇ ਨੂੰ ਐਡਾ ਵੱਡਾ ਨਾ ਬਣਾਓ। ਐਂ ਆਪਣੇ ਬੰਦੇ ਨਾਲ ਫਰਕ ਪਾ ਕੇ ਅਸੀਂ ਆਪਣਾ ਨੁਕਸਾਨ ਕਰ ਰਹੇ ਹਾਂ, ਨਾ ਕਿਸੇ ਹੋਰ ਦਾ। ਇਹ ਟਾਈਮ ਆ ਏਕਤਾ ਬਣਾਉਣ ਦਾ। ਧੰਨਵਾਦ ਦੋਸਤੋ।